Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੁਝ ਕੁ ਸਾਲਾਂ ਵਿੱਚ ਨਵੇਂ ਹੁਨਰਮੰਦ ਪ੍ਰਵਾਸੀ ਕੈਨੇਡਾ ਛੱਡਣ ਦੇ ਕਾਰਨ ਇੱਕ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਕੈਨੇਡਾ ਨੂੰ ਲੰਮੇ ਸਮੇਂ ਤੋਂ ਆਵਾਸ ਦੇ ਇੱਕ ਰੌਸ਼ਨੀ ਮੰਨਿਆ ਜਾਂਦਾ ਸੀ, ਜੋ ਸਥਿਰਤਾ, ਖੁਸ਼ਹਾਲੀ, ਜੀਵਨ ਦੀ ਗੁਣਵੱਤਾ ਦੇ ਵਾਅਦਿਆਂ ਨਾਲ ਦੁਨੀਆ ਭਰ ਦੇ ਪ੍ਰਵਾਸੀਆਂ ਨੂੰ ਆਕਰਸ਼ਿਤ ਕਰਦਾ ਹੈ। ਫਿਰ ਵੀ ਹਾਲ ਹੀ ਦੇ ਸਾਲਾਂ ਵਿੱਚ ਇੱਕ ਹੈਰਾਨ ਕਰਨ ਵਾਲਾ ਰੁਝਾਨ ਉੱਭਰ ਕੇ ਸਾਹਮਣੇ ਆਇਆ। ਸਥਾਈ ਨਿਵਾਸੀ ਸਮੇਤ ਹੁਨਰਮੰਦ ਪ੍ਰਵਾਸੀਆਂ ਦੀ ਵੱਧ ਰਹੀ ਗਿਣਤੀ ਦੇਸ਼ ਛੱਡ ਰਹੀ ਹੈ। ਛੱਡਣ ਵਾਲੇ ਜ਼ਿਆਦਾਤਰ ਲੋਕ ਉੱਚ ਪੜ੍ਹੇ ਲਿਖੇ ਤਜਰਬੇਕਾਰ ਪ੍ਰਵਾਸੀ ਨੇ, ਜੋ ਆਰਥਿਕ ਇਮੀਗ੍ਰੇਸ਼ਨ ਮਾਰਗਾਂ ਰਾਹੀਂ ਦਾਖਲ ਹੋਏ ਸਨ। ਇਸ ਵਰਤਾਰੇ, ਜਿਸ ਨੂੰ ਅਕਸਰ ਅੱਗੇ ਜਾਣ ਵਾਲੇ ਪ੍ਰਵਾਸ ਵਜੋਂ ਤਿਆਰ ਮੰਨਿਆ ਜਾਂਦਾ ਹੈ, ਕੈਨੇਡੀਅਨ ਆਰਥਿਕਤਾ ਅਤੇ ਇੱਕ ਸਵਾਗਤ ਕਰਨ ਵਾਲੇ ਰਾਸ਼ਟਰ ਵਜੋਂ ਇਸ ਦੀ ਵਿਸ਼ਵ ਵਿਆਪੀ ਵਕਾਰ ਲਈ ਇੱਕ ਮਹੱਤਵਪੂਰਨ ਚੁਣੌਤੀ ਹੈ। ਜਿਵੇਂ ਕਿ ਕੈਨੇਡਾ ਹਾਊਸਿੰਗ ਕਿਫਾਇਤਤਾ ਬਾਰੇ ਜਨਤਕ ਚਿੰਤਾਵਾਂ ਨੂੰ ਦੂਰ ਕਰਨ ਲਈ ਆਪਣੇ ਇਮੀਗ੍ਰੇਸ਼ਨ ਟੀਚਿਆਂ ਨੂੰ ਪਿੱਛੇ ਛੱਡਦਾ, ਹੁਨਰਮੰਦ ਪ੍ਰਵਾਸੀਆਂ ਨੂੰ ਜਾਣ ਦਾ ਮੌਕਾ, ਕਾਰਜਬਲ ਦੀ ਘਾਟ ਹੋਰ ਵੱਧ ਸਕਦੀ ਹੈ ਅਤੇ ਲੰਮੇ ਸਮੇਂ ਦੇ ਵਿਕਾਸ ਦੇ ਅੰਦਰ ਰੁਕਾਵਟ ਵੀ ਆ ਸਕਦੀ ਹੈ। ਇੱਥੇ ਕੀ ਹੋ ਰਿਹਾ ਹੈ, ਇਹ ਕਿਉਂ ਮਾਇਨੇ ਰੱਖਦਾ ਹੈ ਕਿ ਕੈਨੇਡਾ ਕਿਵੇਂ ਜਵਾਬ ਦੇ ਸਕਦਾ, ਇਸ ਬਾਰੇ ਡੂੰਘੇ ਵਿਚਾਰ ਚਰਚਾਵਾਂ, ਜਿਸ ਵਿੱਚ ਰਿਕਾਰਡ ਆਬਾਦੀ ਦਾ ਵਾਧਾ, ਉਲਟ ਨੀਤੀ, ਹੁਨਰਮੰਦ ਪ੍ਰਵਾਸੀ ਕਿਉਂ ਛੱਡ ਰਹੇ ਨੇ, ਅਗਾਂਹਵਧੀ ਮਾਈਗ੍ਰੇਸ਼ਨ ਦੇ ਆਰਥਿਕ ਨਤੀਜੇ, ਜਨਤਕ ਰਾਏ ਭਾਵਨਾ ਵਿੱਚ ਇੱਕ ਤਬਦੀਲੀ, ਕੈਨੇਡਾ ਪ੍ਰਵਾਸੀਆਂ ਨੂੰ ਬਰਕਰਾਰ ਰੱਖਣ ਲਈ ਕੀ ਕਰ ਸਕਦਾ ਹੈ ਤੇ ਅੱਗੇ ਕੀ ਦੇਖ ਰਹੇ ਹਾਂ। ਸਭ ਤੋਂ ਪਹਿਲਾਂ ਕੈਨੇਡਾ ਦੇ ਵਿੱਚ ਆਬਾਦੀ ਦੇ ਵਾਧੇ ਦੇ ਉਲਟ ਨੀਤੀ। ਦੋ ਹਜ਼ਾਰ ਤੇਈ ਤੇ ਚੌਵੀ ਵਿਚਕਾਰ ਕੈਨੇਡਾ ਦੇ ਇਤਿਹਾਸ ਵਿੱਚ ਆਪਣੀ ਸਭ ਤੋਂ ਵੱਡੀ ਜਨਸੰਖਿਆ ਵਾਧੇ ਦਾ ਅਨੁਭਵ ਕੀ ਅਨੁਭਵ ਕੀਤਾ ਤੇ ਸਿਰਫ ਇੱਕ ਸਾਲ ਵਿੱਚ ਦਸ ਲੱਖ ਤੋਂ ਵੱਧ ਲੋਕਾਂ ਦੁਆਰਾ ਵਧਿਆ। ਨਵੇਂ ਆਏ ਲੋਕਾਂ ਦੀ ਤੇਜ਼ੀ ਨਾਲ ਆਮਦ ਉੱਚ ਇਮੀਗ੍ਰੇਸ਼ਨ ਪੱਧਰ, ਅੰਤਰਰਾਸ਼ਟਰੀ ਵਿਦਿਆਰਥੀ ਅਤੇ ਅਸਥਾਈ ਵਿਦੇਸ਼ੀ ਕਾਮਿਆਂ ਦੁਆਰਾ ਚਲਾਈ ਗਈ ਸੀ। ਹਾਲਾਂਕਿ ਸੰਘੀ ਸਰਕਾਰ ਨੇ ਤਣਾਅਪੂਰਨ ਸਮਾਜਿਕ ਸੇਵਾਵਾਂ ਅਤੇ ਬੁਨਿਆਦੀ ਢਾਂਚੇ ਬਾਰੇ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਉਦੋਂ ਤੋਂ ਆਪਣੇ ਇਮੀਗ੍ਰੇਸ਼ਨ ਨੀਤੀਆਂ ਨੂੰ ਸੋਧਿਆ। ਦਹਾਕਿਆਂ ਵਿੱਚ ਪਹਿਲੀ ਵਾਰ ਕੈਨੇਡਾ ਨੇ ਆਪਣੇ ਸਥਾਈ ਇਮੀਗ੍ਰੇਸ਼ਨ ਟੀਚਿਆਂ ਨੂੰ ਘਟਾ ਦਿੱਤਾ। ਸ਼ੁਰੂਆਤੀ ਤੌਰ ਤੇ ਦੋ ਹਜ਼ਾਰ ਚੌਵੀ ਲਈ ਪੰਜ ਲੱਖ ਨਿਰਧਾਰਤ ਕੀਤਾ ਜਾਵੇਗਾ। ਨਵਾਂ ਟੀਚਾ ਦੋ ਹਜ਼ਾਰ ਪੱਚੀ ਤੱਕ ਘਟਾ ਕੇ ਤਿੰਨ ਲੱਖ ਪਚਾਨਵੇਂ ਹਜ਼ਾਰ ਕਰ ਦਿੱਤਾ ਗਿਆ, ਜਿਸ ਵਿੱਚ ਵੀਹ ਪਰਸੈਂਟ ਕਮੀ ਦੇਖਣ ਨੂੰ ਮਿਲੀ ਹੈ। ਇਹ ਤਬਦੀਲੀਆਂ ਆਰਥਿਕ ਜਨਸੰਖਿਆ ਦੀਆਂ ਲੋੜਾਂ ਦੁਆਰਾ ਸੰਚਾਲਿਤ ਲਗਾਤਾਰ ਵੱਧ ਰਹੇ ਇਮੀਗ੍ਰੇਸ਼ਨ ਪੱਧਰਾਂ ਦੇ ਕਾਲ ਤੋਂ ਇੱਕ ਨਾਟਕੀ ਵਿਦਾਇਗੀ ਦੇ ਨਿਸ਼ਾਨਦੇਹ ਕਰਦੀ ਹੈ। ਹਾਲਾਂਕਿ ਸਰਕਾਰ ਨੇ ਭਵਿੱਖ ਦੇ ਇਮੀਗ੍ਰੇਸ਼ਨ ਪੱਧਰਾਂ ਨੂੰ ਘਟਾਉਣ ਤੇ ਧਿਆਨ ਕੇਂਦਰਿਤ ਕੀਤਾ, ਜਿਸ ਨੇ ਇੱਕ ਹੋਰ ਦਬਾਅ ਵਾਲੇ ਮੁੱਦੇ ਤੇ ਬਹੁਤ ਘੱਟ ਧਿਆਨ ਦਿੱਤਾ, ਪ੍ਰਵਾਸੀਆਂ ਦੀ ਰੱਖਿਆ ਪਹਿਲਾਂ ਹੀ ਇੱਥੇ ਹੈ।
ਆਂਕੜੇ ਦਰਸਾਉਂਦੇ ਨੇ ਕਿ ਬਹੁਤ ਸਾਰੇ ਨਵੇਂ, ਖਾਸ ਤੌਰ ਤੇ ਹੁਨਰਮੰਦ ਆਰਥਿਕ ਵਰਗ ਦੇ ਆਉਣ ਦੇ ਕੁਝ ਸਾਲਾਂ ਅੰਦਰ ਉਹ ਕੈਨੇਡਾ ਨੂੰ ਛੱਡ ਦੇਣਗੇ। ਵਿਸ਼ਵ ਪ੍ਰਸਿੱਧ ਦੇ ਉਲਟ ਕੈਨੇਡਾ ਛੱਡਣ ਵਾਲੇ ਪ੍ਰਵਾਸੀ ਉਹ ਨਹੀਂ ਜੋ ਏਕੀਕ੍ਰਿਤ ਕਰਨ ਜਾਂ ਕੰਮ ਲੱਭਣ ਲਈ ਸੰਘਰਸ਼ ਕਰ ਰਹੇ ਨੇ। ਇਸ ਦੀ ਬਜਾਏ ਉਹ ਉੱਚ ਪੜ੍ਹੇ ਲਿਖੇ ਬਹੁਭਾਸ਼ਾਈ ਪੇਸ਼ੇਵਰ, ਜਿਨ੍ਹਾਂ ਨੂੰ ਕੈਨੇਡਾ ਦੀ ਲੇਬਰ ਮਾਰਕੀਟ ਦੀਆਂ ਲੋੜਾਂ ਨੂੰ ਪੂਰਾ ਕਰਨ ਲਈ ਯੋਗਤਾ ਲਈ ਵਿਸ਼ੇਸ਼ ਤੌਰ ਤੇ ਚੁਣਿਆ ਗਿਆ ਸੀ। ਇਹ ਵਿਅਕਤੀ ਅਕਸਰ ਦੋ ਕਾਰਨਾਂ ਦੇ ਵਿੱਚੋਂ ਇੱਕ ਕਰਕੇ ਚਲੇ ਜਾਂਦੇ ਨੇ: ਵਿਦੇਸ਼ੀ ਵਿਦੇਸ਼ ਦੇ ਵਿੱਚ ਬਿਹਤਰ ਮੌਕੇ ਜਾਂ ਫਿਰ ਆਪਣੇ ਕੈਨੇਡੀਅਨ ਤਜਰਬੇ ਤੋਂ ਅਸੰਤੁਸ਼ਟ। ਤੇ ਉੱਥੇ ਹੀ ਸਹਾਇਤਾ ਪ੍ਰੋਗਰਾਮ ਦੇ ਵਿੱਚ ਸੈਟਲਮੈਂਟ ਪ੍ਰੋਗਰਾਮਾਂ ਨੂੰ ਸਿਰਫ ਪ੍ਰਵਾਸੀਆਂ ਨੂੰ ਏਕੀਕ੍ਰਿਤ ਕਰਨ ਵਿੱਚ ਮਦਦ ਕਰਨਾ ਤੇ ਨਹੀਂ, ਸਗੋਂ ਉਹਨਾਂ ਨੂੰ ਲੰਮੇ ਸਮੇਂ ਤੱਕ ਬਰਕਰਾਰ ਰੱਖਣ ਤੇ ਵੀ ਧਿਆਨ ਦੇਣਾ ਚਾਹੀਦਾ। ਸਲਾਹਕਾਰੀ ਪਹਿਲਕਦਮੀਆਂ, ਨੈਵੀਗੇਟਿੰਗ ਦੇ ਮੌਕੇ ਅਤੇ ਕੈਰੀਅਰ ਸਹਾਇਤਾ ਮਹੱਤਵਪੂਰਨ ਫਰਕ ਲਿਆ ਸਕਦੀ ਹੈ। ਖੇਤਰੀ ਇਮੀਗ੍ਰੇਸ਼ਨ ਨੂੰ ਉਤਸ਼ਾਹਿਤ ਕਰਨ ਵਿੱਚ ਨਵੇਂ ਆਏ ਲੋਕਾਂ ਨੂੰ ਛੋਟੇ ਭਾਈਚਾਰੇ ਵਿੱਚ ਸੈਟਲ ਹੋਣ ਲਈ ਉਤਸ਼ਾਹਿਤ ਕਰਨਾ, ਜਿੱਥੇ ਰਿਹਾਇਸ਼ ਵਧੇਰੇ ਕਿਫਾਇਤੀ ਅਤੇ ਨੌਕਰੀਆਂ ਦੇ ਮੌਕੇ ਬਹੁਤ ਹਨ, ਵੱਡੇ ਪੱਧਰ ਤੇ ਦਬਾਅ ਨੂੰ ਘੱਟ ਕਰ ਸਕਦੇ ਨੇ। ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਅਤੇ ਪੇਂਡੂ ਅਤੇ ਉੱਤਰੀ ਇਮੀਗ੍ਰੇਸ਼ਨ ਪਾਇਲਟ ਵਰਗੇ ਪ੍ਰੋਗਰਾਮਸ। ਸੋ ਹੁਣ ਕਿਤੇ ਨਾ ਕਿਤੇ ਇਹ ਇੱਕ ਵੱਡਾ ਸਵਾਲ ਖੜ੍ਹਾ ਹੋ ਗਿਆ ਕਿ ਆਖਰ ਇਸ ਵਿੱਚ ਕੀ ਕੁਝ ਵੱਧ ਸਕਦਾ, ਜਿਸ ਵਿੱਚ ਰਿਹਾਇਸ਼ ਦੀ ਸਮਰੱਥਾ ਅਤੇ ਲਾਗਤ, ਅਗਾਂਹਵਧੂ ਪ੍ਰਵਾਸ ਸਭ ਤੋਂ ਵੱਧ ਅਕਸਰ ਦੱਸੇ ਜਾਂਦੇ ਨੇ ਕਾਰਨਾਂ ਦਾ ਕਿ ਰਿਹਾਇਸ਼ੀ ਸੰਕਟ ਹੈ। ਰਹਿਣ ਦੀ ਅਸਮਾਨ ਛੂੰਹਦੀਆਂ ਲਾਗਤਾਂ, ਖਾਸ ਤੌਰ ਤੇ ਟੋਰਾਂਟੋ, ਵੈਨਕੂਵਰ ਵਰਗੇ ਪ੍ਰਮੁੱਖ ਸ਼ਹਿਰਾਂ ਕੇਂਦਰਾਂ ਵਿੱਚ ਬਹੁਤ ਪ੍ਰਵਾਸੀ ਘਰ ਬਰਦਾਸ਼ਤ ਨਹੀਂ ਕਰ ਸਕਦੇ। ਉਹਨਾਂ ਦੀ ਕਲਪਨਾ ਕੀਤੀ ਜ਼ਿੰਦਗੀ ਵਿੱਚ ਅਸਮਰੱਥ ਉਹ ਘਰ ਨਹੀਂ ਲੈ ਸਕਦੇ। ਗਲੋਬਲ ਵਿਕਲਪਾਂ ਵਿੱਚ ਹੁਨਰਮੰਦ ਕਾਮਿਆਂ ਵਧੇਰੇ ਕਿਫਾਇਤੀ ਦੇਸ਼ ਵਿੱਚ ਤਬਦੀਲੀਆਂ ਦਾ ਫੈਸਲਾ ਸਪਸ਼ਟ ਵਿਕਲਪ ਹੈ। ਕਈ ਨੂੰ ਇਹ ਅਹਿਸਾਸ ਹੁੰਦਾ ਕਿ ਉਹ ਆਪਣੇ ਦੇਸ਼ ਤੋਂ ਵੱਧ ਕਮਾਈ ਕਰਨ ਦਾ ਕੋਈ ਮਤਲਬ ਨਹੀਂ, ਪਰ ਬੁਨਿਆਦੀ ਲੋੜਾਂ ਬਹੁਤ ਜ਼ਿਆਦਾ ਖਰਚੀਲੀਆਂ ਹੋਣ ਕਰਕੇ ਬੱਚਤ ਇਹਨਾਂ ਮੁਲਕਾਂ ਵਿੱਚ ਨਹੀਂ ਹੋ ਰਹੀ ਹੈ। ਘੱਟ ਰੁਜ਼ਗਾਰ ਤੇ ਕੈਰੀਅਰ ਦੀਆਂ ਰੁਕਾਵਟਾਂ ਇੱਕ ਵੱਡਾ ਕਾਰਨ। ਬਹੁਤ ਸਾਰੇ ਪ੍ਰਵਾਸੀ ਉੱਨਤ ਡਿਗਰੀਆਂ ਤੇ ਪੇਸ਼ੇਵਰ ਤਜਰਬਿਆਂ ਨਾਲ ਕੈਨੇਡਾ ਆਉਂਦੇ ਨੇ। ਸਿਰਫ ਉਹਨਾਂ ਦੀਆਂ ਯੋਗਤਾਵਾਂ ਨਾਲ ਮੇਲ ਖਾਂਦੀ ਨੌਕਰੀਆਂ ਤੱਕ ਪਹੁੰਚਣ ਵਿੱਚ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਰੈਗੂਲੇਟਰੀ ਰੈੱਡ ਟੇਪ, ਕ੍ਰੈਡੈਂਸ਼ੀਅਲ ਮਾਨਤਾਵਾਂ ਦੇ ਮੁੱਦੇ ਅਤੇ ਕਲੀਨਿਕ ਕੰਮ ਦੇ ਤਜਰਬੇ ਦੀ ਘਾਟ ਅਕਸਰ ਹੁਨਰਮੰਦ ਨਵੇਂ ਆਏ ਲੋਕਾਂ ਦੀ ਤਨਖਾਹ ਵਾਲੀਆਂ ਅਤੇ ਗੈਰ ਸੰਬੰਧਿਤ ਨੌਕਰੀਆਂ ਲਈ ਮਜਬੂਰ ਕਰਦੇ ਨੇ। ਪ੍ਰਤਿਭਾ ਦੀ ਘੱਟ ਵਰਤੋਂ ਪ੍ਰਵਾਸੀਆਂ ਨਾਲ ਹੋਰ ਮੌਕੇ ਲੱਭਣ ਨੂੰ ਪ੍ਰੇਰਿਤ ਕਰਨ ਦਾ ਇੱਕ ਵੱਡਾ ਕਾਰਕ ਹੈ। ਸਿਹਤ ਦੀ ਸਮੱਸਿਆ, ਕੈਨੇਡਾ ਵਿੱਚ ਤਣਾਅਪੂਰਨ ਸਿਹਤ ਸੰਭਾਲ ਪ੍ਰਣਾਲੀ ਵੀ ਜਾਂਚ ਦੇ ਘੇਰੇ ਵਿੱਚ ਹੈ। ਲੰਮੇ ਇੰਤਜ਼ਾਰ, ਲੰਮੇ ਅਤੇ ਡਾਕਟਰੀ ਸੇਵਾਵਾਂ ਅਤੇ ਤੱਕ ਸੀਮਤ ਪ੍ਰਵਾਸੀ ਅਤੇ ਕੈਨੇਡੀਅਨ ਦੋਵੇਂ ਨਿਰਾਸ਼ਾਜਨਕ ਨੇ। ਨਵੇਂ ਆਏ ਲੋਕਾਂ ਲਈ ਜਿਨ੍ਹਾਂ ਨੇ ਵਧੇਰੇ ਕੁਸ਼ਲ ਹੈਲਥ ਕੇਅਰ ਸਿਸਟਮ ਵਾਲੇ ਦੇਸ਼ਾਂ ਨੂੰ ਛੱਡ ਦਿੱਤਾ, ਇਹ ਸੌਦਾ ਤੋੜਨ ਵਿੱਚ ਹੋ ਸਕਦਾ। ਵਿਦੇਸ਼ ਦੇ ਵਿੱਚ ਬਿਹਤਰ ਮੌਕੇ। ਸੰਯੁਕਤ ਰਾਜ, ਆਸਟ੍ਰੇਲੀਆ, ਜਰਮਨੀ ਵਰਗੇ ਸਰਗਰਮ ਹੁਨਰਮੰਦ ਕਾਮਿਆਂ ਦੀ ਪੇਸ਼ਕਸ਼ ਕਰਨ ਨਾਲ ਪ੍ਰਤਿਭਾ ਅਤੇ ਵਿਸ਼ਵ ਵਿਆਪੀ ਮੁਕਾਬਲਾ ਪਹਿਲੇ ਨਾਲੋਂ ਵੀ ਤੇਜ਼ ਹੈ। ਇਹ ਰਾਸ਼ਟਰ ਅਕਸਰ ਨਵੇਂ ਆਉਣ ਵਾਲਿਆਂ ਨੂੰ ਉੱਚੀ ਤਨਖਾਹ, ਤੇਜ਼ ਇਮੀਗ੍ਰੇਸ਼ਨ ਮਾਰਗ ਅਤੇ ਬਿਹਤਰ ਸਹਾਇਤਾ ਪ੍ਰਣਾਲੀ ਦੀ ਪੇਸ਼ਕਸ਼ ਕਰਦੇ ਨੇ, ਜੋ ਉਹਨਾਂ ਨੂੰ ਕੈਨੇਡੀਅਨ ਦੇ ਆਕਰਸ਼ਕ ਵਿਕਲਪ ਨੂੰ ਬਣਾਉਂਦੇ ਨੇ। ਤੇ ਹੁਣ ਵੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਵਿੱਚ ਆਉਣ ਵਾਲੇ ਦਿਨਾਂ 'ਚ ਸਰਕਾਰ ਵੱਲੋਂ ਕੀ ਵੱਡੇ ਫੈਸਲੇ ਲਿੱਤੇ ਜਾਂਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।